ਪਰਮ ਪਿਤਾ ਪਰਮੇਸ਼ਵਰ, ਅੱਜ ਦੀ ਸਵੇਰ ਪਰਮੇਸ਼ਵਰ ਤੁਹਾਡੇ ਚਰਨਾਂ ਵਿੱਚ ਆਉਂਦੇ ਆ। ਸਾਡੇ ਮੁਕਤੀ ਦਾਤਾ ਪਰਮੇਸ਼ਰ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਪ੍ਰਭੂ ਯੀਸ਼ੂ ਮਸੀਹ, ਅੰਮ੍ਰਿਤ ਵੇਲੇ ਅੱਜ ਦੀ ਸਵੇਰ ਖੁਦਾਵੰਦਾ ਅਸੀਂ ਤੁਹਾਡੇ ਪਵਿੱਤਰ ਭਵਨ ਵਿੱਚ ਔਰ ਤੁਹਾਡੇ ਪਵਿੱਤਰ ਚਰਨਾਂ ਦੇ ਵਿੱਚ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਆਪਣੇ ਬੱਚਿਆਂ ਦੇ ਉੱਤੇ ਦਇਆ ਕਰੋ, ਆਪਣੀ ਕਿਰਪਾ ਕਰੋ। ਸਾਡੇ ਸਰਵ ਸ਼ਕਤੀਮਾਨ ਪਰਮੇਸ਼ਰ, ਤੁਹਾਡਾ ਆਤਮਾ ਇੱਕ ਇੱਕ ਦੇ ਜੀਵਨ ਵਿੱਚ ਕੰਮ ਕਰੇ। ਅੱਜ ਦੇ ਦਿਨ ਦੀ ਸ਼ੁਰੂਆਤ ਖੁਦਾਵੰਦਾ ਅਸੀਂ ਤੁਹਾਡੇ ਵਚਨ ਦੇ ਨਾਲ, ਤੁਹਾਡੇ ਨਾਮ ਦੇ ਵਸੀਲੇ ਦੇ ਨਾਲ ਕਰ ਸਕੀਏ। ਪਿਤਾ ਪਰਮੇਸ਼ਰ, ਸਾਰਾ ਦਿਨ ਸਾਡੀ ਅਗਵਾਈ ਕਰਨਾ, ਸਾਡੇ ਅੰਗ ਸੰਗ ਰਹਿਣਾ ਔਰ ਸਾਡੇ ਉੱਤੇ ਪਰਉਪਕਾਰ ਕਰਨਾ। ਅਤਿ ਦਿਆਲੂ ਪਰਮੇਸ਼ਰ, ਅਸੀਂ ਧੰਨਵਾਦ ਕਰਦੇ ਹਾਂ। ਕੁੱਲ ਜਹਾਨ, ਕੁੱਲ ਸੰਸਾਰ ਬਣਾਉਣ ਵਾਲੇ ਪਿਤਾ, ਅਸੀਂ ਤੁਹਾਡੇ ਪਵਿੱਤਰ ਨਾਮ ਦਾ ਧੰਨਵਾਦ ਕਰਦੇ ਹਾਂ। ਪਿਤਾ ਪਰਮੇਸ਼ਰ, ਆਪਣੇ ਬੱਚਿਆਂ ਉੱਤੇ ਦਇਆ ਕਰੋ, ਆਪਣੀ ਵੱਡੀ ਕਿਰਪਾ ਕਰ ਦਿਓ ਮੇਰੇ ਪਰਮੇਸ਼ਰ। ਤੁਹਾਡਾ ਆਤਮਾ ਪ੍ਰਭੂ ਸਾਡੇ ਨਾਲ ਹੋਵੇ, ਤੁਹਾਡਾ ਪਾਕ ਰੂਹ ਸਾਡੇ ਨਾਲ ਹੋਵੇ ਮੇਰੇ ਪਰਮੇਸ਼ਰ। ਤੁਸੀਂ ਅਦਭੁਤ ਤਰੀਕੇ ਦੇ ਨਾਲ ਕੰਮ ਕਰੋ ਪ੍ਰਭੂ। ਜਿੰਨੇ ਰੋਗੀ ਤੇ ਬਿਮਾਰ ਨੇ, ਤੁਹਾਡੇ ਨਾਮ ਦੇ ਵਸੀਲੇ ਦੇ ਨਾਲ ਉਹ ਚੰਗੇ ਕੀਤੇ ਜਾਣ ਮੇਰੇ ਪਰਮੇਸ਼ਰ। ਬਹੁਤ ਸਾਰੇ ਲੋਕ ਤੁਹਾਡੇ ਪਵਿੱਤਰ ਵਚਨਾਂ ਦੇ ਨਾਲ ਜੁੜ ਸਕਣ, ਤੁਹਾਡੀ ਸੱਚੀ ਬਾਣੀ ਦੇ ਨਾਲ ਜੁੜ ਸਕਣ, ਕਿਉਂਕਿ ਤੁਹਾਡੀ ਬਾਣੀ ਵਿੱਚ ਆਜ਼ਾਦੀ ਹੈ ਮੇਰੇ ਪਰਮੇਸ਼ਰ, ਤੁਹਾਡੇ ਵਚਨਾਂ ਵਿੱਚ ਛੁਟਕਾਰਾ ਹੈ ਮੇਰੇ ਪ੍ਰਭੂ ਯਿਸੂ ਨਾਸਰੀ ਜੀ। ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ। ਤੁਸੀਂ ਕੁੱਲ ਜਹਾਨ, ਕੁੱਲ ਸੰਸਾਰ ਦੇ ਮਾਲਕ ਖਾਲਕ ਹੋ। ਤੁਸੀਂ ਬ੍ਰਹਿਮੰਡਲ, ਬ੍ਰਹਮਾਂਡ ਔਰ ਸਾਰਾ ਵਾਯੂਮੰਡਲ ਖੁਦਾਵੰਦ ਤੁਸੀਂ ਬਣਾਇਆ ਏ। ਮਹਾਨ ਪਰਮੇਸ਼ਵਰ, ਇਸ ਧਰਤੀ ਤੇ ਰਹਿਣ ਵਾਲੀ ਵਸੋਂ, ਇਸ ਧਰਤੀ ਤੇ ਰਹਿਣ ਵਾਲੇ ਲੋਕ ਤੁਹਾਡੇ ਪਰ ਉਪਕਾਰਾਂ ਨੂੰ ਪ੍ਰਾਪਤ ਕਰ ਸਕਣ, ਤੁਹਾਡੀਆਂ ਭਲਾਈਆਂ ਨੂੰ ਜਾਣ ਸਕਣ। ਖੁਦਾਵੰਦਾ, ਅਸੀਂ ਤੁਹਾਡਾ ਧੰਨਵਾਦ ਕਰਦੇ ਮੇਰੇ ਪਰਮੇਸ਼ਰ। ਤੁਸੀਂ ਹਰ ਇੱਕ ਜੀਵਨ ਵਿੱਚ ਆਪਣੀ ਕਿਰਪਾ ਕਰੋ, ਹਰ ਇੱਕ ਜੀਵਨ ਸ਼ਾਂਤੀ ਪ੍ਰਾਪਤ ਕਰੇ ਪਿਤਾ ਪਰਮੇਸ਼ਰ। ਮਹਾਨ ਪਿਤਾ ਜੀ, ਤੁਹਾਡੇ ਨਾਮ ਦੇ ਦੁਆਰਾ ਬੰਧਨ ਤੋੜੇ ਜਾਣ, ਤੁਹਾਡੇ ਨਾਮ ਦੇ ਵਸੀਲੇ ਦੇ ਨਾਲ ਰੋਗ ਤੇ ਬਿਮਾਰੀਆਂ ਦਾ ਨਾਸ਼ ਹੋਵੇ ਮੇਰੇ ਪਰਮੇਸ਼ਰ ਪਿਤਾ। ਮੈਂ ਪ੍ਰਾਰਥਨਾ ਕਰਦਾ ਪ੍ਰਭੂ, ਜਿਨ੍ਹਾਂ ਦੇ ਬਿਜ਼ਨਸ, ਵਪਾਰ ਜਾਂ ਪਿਤਾ ਪਰਮੇਸ਼ਵਰ ਜਿਹੜੇ ਲੋਕ ਬੇਸਹਾਰਾ ਨੇ ਖੁਦਾਵੰਦ, ਜਿਹੜੇ ਲੋਕ ਬੇਕਸੂਰ ਜੇਲ੍ਹਾਂ ਵਿੱਚ ਫਸੇ ਨੇ ਮੇਰੇ ਪਰਮੇਸ਼ਵਰ, ਜਿਹੜੇ ਲੋਕ ਖੁਦਾਵੰਦ ਮਹਾਨ ਮੇਰੇ ਪਰਮੇਸ਼ਵਰ ਪਿਤਾ ਰੋਗਾਂ ਬਿਮਾਰੀਆਂ ਵਿੱਚ ਜਕੜੇ ਨੇ, ਔਰ ਜਿਹੜੇ ਲੋਕਾਂ ਦੇ ਕਾਰੋਬਾਰ ਬਿਜ਼ਨਸ ਖੁਦਾਵੰਦਾ ਬੰਦ ਹੋ ਚੁੱਕੇ ਨੇ, ਉਹਨਾਂ ਸਭਨਾਂ ਤੇ ਦਇਆ ਕਰੋ ਮੇਰੇ ਪਰਮੇਸ਼ਵਰ। ਤੁਹਾਡਾ ਫਜ਼ਲ ਉਹਨਾਂ ਦੇ ਨਾਲ ਹੋਵੇ ਮੇਰੇ ਪ੍ਰਭੂ ਪਰਮੇਸ਼ਵਰ ਜੀ। ਅਸੀਂ ਧੰਨਵਾਦ ਕਰਦੇ ਹਾਂ। ਅੱਜ ਦਾ ਸਵੇਰ ਦਾ ਸਮਾਂ, ਅੱਜ ਦੀ ਮਹਾਨ ਪਿਤਾ ਘੜੀ, ਅੱਜ ਦਾ ਅੰਮ੍ਰਿਤ ਵੇਲਾ ਪਿਤਾ ਪਰਮੇਸ਼ਰ ਤੁਹਾਡੇ ਨਾਮ ਵਿੱਚ ਬਰਕਤ ਦਾ ਕਾਰਨ ਹੋਵੇ ਪਿਤਾ। ਸੁਣਨ ਵਾਲੇ ਜੀਵਨ ਆਨੰਦ ਪ੍ਰਾਪਤ ਕਰਨ ਪਿਤਾ। ਜਦੋਂ ਤੁਹਾਡੇ ਵਚਨਾਂ ਦਾ ਪ੍ਰਚਾਰ ਕਰੀਏ ਤੇ ਮਹਾਨ ਪਿਤਾ ਪਰਮੇਸ਼ਰ, ਤੁਹਾਡੇ ਵਚਨਾਂ ਦਾ ਖੁੱਲ੍ਹਣਾ ਸਾਡੇ ਲਈ ਬਰਕਤ ਦਾ ਕਾਰਨ ਹੋਵੇ ਔਰ ਅੱਜ ਦੇ ਵਚਨ ਇੱਕ ਇੱਕ ਜੀਵਨ ਦੇ ਲਈ ਆਸ਼ੀਸ਼ ਦਾ ਕਾਰਨ ਹੋਣ ਪਿਤਾ। ਆਪਣੀ ਦਇਆ ਤੇ ਕਿਰਪਾ ਕਰੋ। ਪ੍ਰਭੂ ਯੀਸੂ ਮਸੀਹ ਦੇ ਪਵਿੱਤਰ ਨਾਮ ਵਿੱਚ ਮੰਗਦੇ ਹਾਂ, ਆਮੀਨ। ਸੋ ਮੇਰੇ ਭਾਈ ਭੈਣੋ, ਆਓ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਪੜ੍ਹੀਏ ਅਤੇ ਧਿਆਨ ਦੇ ਨਾਲ ਪਰਮੇਸ਼ਰ ਦੇ ਵਚਨ ਨੂੰ ਸੁਣੀਏ, ਕਿਉਂਕਿ ਪਰਮੇਸ਼ਰ ਦੇ ਵਚਨ ਦੇ ਵਿੱਚ ਜ਼ਿੰਦਗੀ ਹੈ। ਪਰਮੇਸ਼ਰ ਦੇ ਵਚਨ ਦੇ ਵਿੱਚ ਹੀ ਮਨੁੱਖ ਦਾ ਅਸਲੀ ਜੀਵਨ ਹੈ। ਤੇ ਇਸ ਵਚਨਾਂ ਨੂੰ ਅਸੀਂ ਬੜੇ ਧਿਆਨ ਦੇ ਨਾਲ ਸੁਣਨਾ। ਪਰਮੇਸ਼ਰ ਦੇ ਵਚਨ ਦੇ ਵਿੱਚ ਕਹਾਉਤਾਂ ਦੀ ਪੁਸਤਕ 3 ਅਧਿਆਏ ਉਸ ਦੇ 1 ਵਚਨ ਦੇ ਵਿੱਚ ਜਦੋਂ ਅਸੀਂ ਪੜ੍ਹਦੇ, ਉੱਥੇ ਲਿਖਿਆ, ਹੇ ਮੇਰੇ ਪੁੱਤਰ, ਤੂੰ ਮੇਰੀ ਤਲੀਮ ਨੂੰ ਨਾ ਭੁੱਲ, ਸਗੋਂ ਆਪਣੇ ਚਿੱਤ ਨਾਲ ਮੇਰੇ ਹੁਕਮਾਂ ਨੂੰ ਮੰਨ, ਕਿਉਂ ਜੋ ਉਹ ਉਮਰ ਦੀ ਲੰਬਾਈ, ਜਿਊਣ ਦੇ ਵਰ੍ਹੇ ਅਤੇ ਸ਼ਾਂਤੀ ਤੇਰੇ ਲਈ ਵਧਾਉਣਗੇ। ਦਇਆ ਅਤੇ ਸਚਾਈ ਤੈਨੂੰ ਨਾ ਛੱਡਣਗੇ। ਉਹਨਾਂ ਨੂੰ ਆਪਣੇ ਗਲ ਦੇ ਦੁਆਲੇ ਬੰਨ੍ਹ ਲੈ, ਉਹਨਾਂ ਨੂੰ ਆਪਣੇ ਮਨ ਦੀ ਤਖਤੀ ਉੱਤੇ ਲਿਖ ਲੈ, ਤਾਂ ਤੂੰ ਪਰਮੇਸ਼ਰ ਅਤੇ ਆਦਮੀ ਦੀਆਂ ਨਜ਼ਰਾਂ ਵਿੱਚ ਕਿਰਪਾ ਅਤੇ ਨੇਕਨਾਮੀ ਪਾਏਗਾ। ਆਪਣੇ ਪੂਰੇ ਦਿਲ ਨਾਲ ਯਹੋਵਾਹ ਉਤੇ ਭਰੋਸਾ ਰੱਖ ਅਤੇ ਆਪਣੀ ਹੀ ਸਮਝ ਉੱਤੇ ਇਤਬਾਰ ਨਾ ਕਰ। ਆਪਣਿਆਂ ਸਾਰਿਆਂ ਰਾਹਾਂ ਵਿੱਚ ਉਹਨੂੰ ਪਛਾਣ ਅਤੇ ਉਹ ਤੇਰੇ ਮਾਰਗਾਂ ਨੂੰ ਸਿੱਧਾ ਕਰੇਗਾ। ਤੂੰ ਆਪਣੀ ਨਿਗਾਹ ਵਿੱਚ ਬੁੱਧਵਾਨ ਨਾ ਹੋ, ਯਹੋਵਾਹ ਦਾ ਭੈ ਰੱਖ ਅਤੇ ਬੁਰਿਆਈ ਤੋਂ ਲਾਂਭੇ ਰਹਿ। ਇਸ ਤੋਂ ਤੇਰੀ ਨਾਭੀ ਨਿਰੋਗ ਅਤੇ ਤੇਰੀਆਂ ਹੱਡੀਆਂ ਪੁਸ਼ਟ ਰਹਿਣਗੀਆਂ। ਆਪਣਾ ਮਾਲ ਅਤੇ ਆਪਣੀ ਸਾਰੀ ਪੈਦਾਵਾਰ ਦੇ ਪਹਿਲੇ ਫਲ ਨਾਲ ਯਹੋਵਾਹ ਦੀ ਮਹਿਮਾ ਕਰ। ਆਮੀਨ। ਮੇਰੇ ਪਰਮੇਸ਼ਰ ਦੇ ਲੋਕੋ, ਮੇਰੇ ਭਾਈ ਭੈਣੋ, ਪਰਮੇਸ਼ਰ ਦੇ ਵਚਨ ਦੇ ਵਿੱਚੋਂ ਅਸੀਂ ਪੜ੍ਹਿਆ ਤੇ ਪਰਮੇਸ਼ਰ ਦੇ ਵਚਨ ਵਿੱਚੋਂ ਸੁਣਿਆ ਕਿ ਹੇ ਮੇਰੇ ਪੁੱਤਰ, ਤੂੰ ਮੇਰੀ ਤਲੀਮ ਨਾ ਭੁੱਲ, ਸਗੋਂ ਆਪਣੇ ਚਿੱਤ ਨਾਲ ਮੇਰੇ ਹੁਕਮਾਂ ਨੂੰ ਮੰਨ। ਪ੍ਰਭੂ ਜੀ ਦੀ ਬਾਣੀ ਕੀ ਕਹਿੰਦੀ ਹੈ ਕਿ ਹੇ ਮੇਰੇ ਪੁੱਤਰ, ਤੂੰ ਮੇਰੀ ਤਲੀਮ ਨਾ ਭੁੱਲ। ਤਲੀਮ ਕੀ ਹੈ? ਜੋ ਪਰਮੇਸ਼ਵਰ ਦਾ ਵਚਨ ਹੈ, ਜੋ ਇਸ ਬਾਈਬਲ ਦੇ ਵਿੱਚ ਗੱਲਾਂ ਲਿਖੀਆਂ ਨੇ, ਉਹ ਪਰਮੇਸ਼ਰ ਦੀ ਤਲੀਮ ਹੈ। ਤੇ ਪ੍ਰਭੂ ਇਹੀ ਕਹਿੰਦਾ ਆ ਕਿ ਹੇ ਮੇਰੇ ਪੁੱਤਰ, ਤੂੰ ਮੇਰੀ ਤਲੀਮ ਨੂੰ ਨਾ ਭੁੱਲ, ਕਿਉਂ ਜੋ ਉਮਰ ਦੀ ਲੰਬਾਈ, ਜਿਊਣ ਦੇ ਵਰ੍ਹੇ ਤੇ ਸ਼ਾਂਤੀ ਤੇਰੇ ਲਈ ਵਧਾਉਣਗੇ। ਉਮਰ ਦੀ ਲੰਬਾਈ ਤੇ ਜਿਊਣ ਦੇ ਵਰ੍ਹੇ, ਭਾਵ ਕਿ ਉਮਰ ਵਿੱਚ ਵਾਧਾ ਹੋਣਾ, ਔਰ ਜਿਊਣ ਦੇ ਵਰ੍ਹੇ, ਕਈਆਂ ਦੀ ਉਮਰ ਲੰਬੀ ਹੁੰਦੀ ਨੇ ਪਰ ਉਹਨਾਂ ਦੇ ਜਿਊਣ ਦੇ ਵਰ੍ਹੇ ਚੰਗੇ ਨਹੀਂ ਹੁੰਦੇ। ਬਿਮਾਰੀਆਂ ਹੁੰਦੀਆਂ ਨੇ, ਦੁੱਖ ਹੁੰਦੇ ਨੇ, ਕਸ਼ਟ ਹੁੰਦੇ ਨੇ। ਇੱਥੇ ਦੋਨੋਂ ਚੀਜ਼ਾਂ ਦਾ ਵਾਅਦਾ ਆ, ਉਮਰ ਦੀ ਲੰਬਾਈ ਵੀ ਵਧਣਗੇ ਤੇ ਜਿਊਣ ਦੇ ਵਰ੍ਹੇ ਵੀ। ਉਮਰ ਦੀ ਲੰਬਾਈ ਵੀ ਉਮਰ ਲੰਬੀ ਹੋਵੇਗੀ, ਜਿਊਣ ਦੇ ਵਰ੍ਹੇ ਵੀ ਜਿਹੜੇ ਜ਼ਿੰਦਗੀ ਦੇ ਦਿਨ ਜਿਹੜੇ ਉਸ ਉਮਰ ਵਿੱਚ ਨੇ ਉਹ ਵਧੀਆ ਹੋਣਗੇ ਤੇ ਸ਼ਾਂਤੀ ਤੇਰੇ ਲਈ ਵਧਾਉਣਗੇ। ਮੇਰੇ ਭਾਈ ਭੈਣੋ, ਕੱਲੀ ਉਮਰ ਹੀ ਲੰਬੀ ਹੋਣਾ ਜ਼ਰੂਰੀ ਨਹੀਂ, ਉਸ ਉਮਰ ਲੰਬੀ ਦੇ ਵਿੱਚ ਸ਼ਾਂਤੀ, ਆਨੰਦ, ਖੁਸ਼ੀ ਦਾ ਹੋਣਾ ਬਹੁਤ ਜ਼ਰੂਰੀ ਹੈ। ਇਸ ਲਈ ਪ੍ਰਭੂ ਕਹਿੰਦਾ, ਮੇਰੀ ਤਲੀਮ ਨੂੰ ਨਾ ਭੁੱਲ, ਉਹ ਤੇਰੇ ਲਈ ਉਮਰ ਵੀ ਵਧਾਵੇਗੀ ਤੇ ਜਿਊਣ ਦੇ ਵਰ੍ਹੇ ਵੀ ਵਧਾਵੇਗੀ ਤੇ ਸ਼ਾਂਤੀ ਵੀ ਤੇਰੇ ਲਈ ਵਧਾਵੇਗੀ। ਸ਼ਾਂਤੀ ਭਰਿਆ ਜੀਵਨ ਜੇ ਚਾਹੁੰਦਾ ਆ, ਸ਼ਾਂਤੀ ਭਰੀ ਜੇ ਜ਼ਿੰਦਗੀ ਚਾਹੁੰਦਾ ਆ, ਸ਼ਾਂਤੀ ਭਰਿਆ ਆਪਣਾ ਜੀਵਨ ਚਾਹੁੰਦਾ ਆ, ਤੇ ਪ੍ਰਭੂ ਦੇ ਵਚਨ ਨੂੰ ਨਾ ਭੁੱਲ ਤੇ ਪ੍ਰਭੂ ਦੇ ਹੁਕਮਾਂ ਦੀ ਪਾਲਣਾ ਕਰੋ। ਇਹ ਪਰਮੇਸ਼ਵਰ ਦਾ ਵਚਨ ਕਹਿੰਦਾ ਏ, ਦਇਆ ਤੇ ਸਚਾਈ ਤੈਨੂੰ ਨਾ ਛੱਡਣ, ਉਹਨਾਂ ਨੂੰ ਆਪਣੇ ਗਲ ਦੇ ਦੁਆਲੇ ਬੰਨ੍ਹ ਲੈ ਤੇ ਉਹਨਾਂ ਨੂੰ ਆਪਣੀ ਮਨ ਦੀ ਤਖਤੀ ਤੇ ਲਿਖ ਲੈ। ਦੋ ਗੱਲਾਂ ਪਰਮੇਸ਼ਰ ਦਾ ਵਚਨ ਕਹਿ ਰਿਹਾ, ਇਹਨਾਂ ਨੂੰ ਨਾ ਕਦੀ ਭੁੱਲੀਂ, ਨਾ ਕਦੀ ਛੱਡੀਂ। ਦਇਆ ਤੇ ਸਚਾਈ, ਜਿੱਦਾਂ ਗਲ ਦੇ ਵਿੱਚ ਕੋਈ ਚੈਨ ਪਾ ਲੈਂਦੇ, ਗਲ ਵਿੱਚ ਕੋਈ ਹਾਰ ਪਾ ਲੈਂਦੇ, ਗਲ ਦੇ ਵਿੱਚ ਕੋਈ ਤਵੀਤ ਪਾਉਂਦੇ ਆ, ਪ੍ਰਭੂ ਦਾ ਵਚਨ ਕਹਿੰਦਾ ਆ, ਦਇਆ ਤੇ ਸਚਾਈ ਇੱਦਾਂ ਪੱਲੇ ਬੰਨ੍ਹ ਲੈ, ਇਹ ਤੇਰੀ ਜ਼ਿੰਦਗੀ ਤੋਂ ਵੱਖਰੀਆਂ ਨਹੀਂ ਹੋਣੀਆਂ ਚਾਹੀਦੀਆਂ। ਸਭ ਤੇ ਦਇਆ ਕਰਨੀ, ਸਭ ਤੋਂ ਵੱਡਾ ਮਨੁੱਖ ਤੇ ਸਭ ਤੋਂ ਭਾਗਸ਼ਾਲੀ ਮਨੁੱਖ ਉਹ ਹੈ ਜਿਹਦੇ ਮਨ ਵਿੱਚ ਦਇਆ, ਗਰੀਬ ਲਈ ਦਇਆ, ਮਾਫ ਕਰਨ ਦੀ ਦਇਆ, ਜਿਹੜਾ ਰਹਿਮ ਕਰਦਾ ਦੂਜੇ ਦੇ ਉੱਤੇ। ਦਇਆ ਤੇ ਸਚਾਈ ਤੈਨੂੰ ਨਾ ਛੱਡਣ। ਇੱਕ ਇਮਾਨਦਾਰੀ ਜਿਹੜੀ ਸਚਾਈ ਹੈ ਉਹ ਜ਼ਿੰਦਗੀ ਚੋਂ ਨਹੀਂ ਜਾਣੀ ਚਾਹੀਦੀ। ਦੂਜੇ ਨੰਬਰ ਤੇ ਦਇਆ ਸਾਡੀ ਜ਼ਿੰਦਗੀ 'ਚ ਹੋਣੀ ਚਾਹੀਦੀ ਹੈ। ਇਹਨਾਂ ਨੂੰ ਪ੍ਰਭੂ ਦਾ ਵਚਨ ਕਹਿੰਦਾ, ਆਪਣੀ ਮਨ ਦੀ ਤਖਤੀ ਤੇ ਲਿਖ ਲੈ, ਤਾਂ ਤੂੰ ਪਰਮੇਸ਼ਰ ਅਤੇ ਆਦਮੀ ਦੀਆਂ ਨਜ਼ਰਾਂ ਵਿੱਚ ਕਿਰਪਾ ਤੇ ਨੇਕ ਨਾਮੀ ਪਾਵੇਂਗਾ। ਮੇਰੇ ਭਾਈ ਭੈਣੋ, ਪ੍ਰਭੂ ਦਾ ਵਚਨ ਕਹਿੰਦਾ ਆ, ਤੂੰ ਪਰਮੇਸ਼ਰ ਤੇ ਆਦਮੀ ਦੀਆਂ ਨਜ਼ਰਾਂ ਵਿੱਚ ਨੇਕ ਨਾਮੀ ਪਾਵੇਂਗਾ। ਨੇਕ ਨਾਮੀ ਕਿਵੇਂ ਪਾਉਣੀ ਹੈ? ਜਦੋਂ ਅਸੀਂ ਪਰਮੇਸ਼ਰ ਦੀ ਤਲੀਮ ਨੂੰ ਆਪਣੇ ਜੀਵਨ ਵਿੱਚ ਰੱਖਾਂਗੇ, ਉਹਦੇ ਹੁਕਮਾਂ ਨੂੰ ਚਿੱਤ ਲਾ ਕੇ ਪੂਰਾ ਕਰਾਂਗੇ, ਜਦੋਂ ਦਇਆ ਤੇ ਸਚਾਈ ਸਾਡੇ ਅੰਦਰ ਹੋਵੇਗੀ, ਫਿਰ ਪ੍ਰਭੂ ਦਾ ਵਚਨ ਕਹਿੰਦਾ ਆ, ਫਿਰ ਪ੍ਰਭੂ ਦੀ ਬਾਣੀ ਕਹਿੰਦੀ ਹੈ, ਤੂੰ ਆਪਣੇ ਜੀਵਨ ਵਿੱਚ ਨੇਕਨਾਮੀ ਨੂੰ ਪਾਵੇਂਗਾ, ਮਨੁੱਖਾਂ ਦੀਆਂ ਨਜ਼ਰਾਂ ਵਿੱਚ ਨੇਕ ਕਹਾਵੇਂਗਾ। ਅੱਗੇ ਲਿਖਿਆ, ਆਪਣੇ ਪੂਰੇ ਦਿਲ ਨਾਲ ਯਹੋਵਾਹ ਤੇ ਭਰੋਸਾ ਰੱਖ, ਆਪਣੀ ਹੀ ਸਮਝ ਉੱਤੇ ਇਤਬਾਰ ਨਾ ਕਰ।
ਆਪਣੇ ਪੂਰੇ ਦਿਲ ਨਾਲ ਪਰਮੇਸ਼ਰ ਉੱਤੇ ਭਰੋਸਾ ਰੱਖ। ਬਾਣੀ ਕਹਿੰਦੀ ਹੈ, ਧੰਨ ਉਹ ਮਨੁੱਖ ਜਿਹਦਾ ਭਰੋਸਾ ਯਹੋਵਾਹ ਤੇ ਆ, ਤੇ ਲਾਹਨਤੀ ਉਹ ਬੰਦਾ ਜਿਹੜਾ ਬੰਦੇ ਤੇ ਭਰੋਸਾ ਰੱਖਦਾ ਆ। ਇੱਥੇ ਮੇਰੇ ਭਾਈ ਭੈਣੋ, ਪ੍ਰਭੂ ਦਾ ਵਚਨ ਕਹਿੰਦਾ ਆ, ਆਪਣੇ ਪੂਰੇ ਦਿਲ ਨਾਲ ਯਹੋਵਾਹ ਉੱਤੇ ਭਰੋਸਾ ਰੱਖ, ਆਪਣੀ ਸਮਝ ਉੱਤੇ ਇਤਬਾਰ ਨਾ ਕਰ, ਆਪਣੀ ਅਕਲ ਦਾ ਸਹਾਰਾ ਨਾ ਲੈ, ਆਪਣੀ ਅਕਲ ਉੱਤੇ ਇਤਬਾਰ ਨਾ ਕਰ ਤੇ ਆਪਣੇ ਪੂਰੇ ਦਿਲ ਨਾਲ ਯਹੋਵਾਹ ਤੇ ਭਰੋਸਾ ਰੱਖ। ਆਪਣੇ ਸਾਰਿਆਂ ਰਾਹਾਂ ਵਿੱਚ ਉਹਨੂੰ ਪਛਾਣ, ਉਹ ਤੇਰੇ ਮਾਰਗਾਂ ਨੂੰ ਸਿੱਧਾ ਕਰੇਗਾ। ਸਾਰੇ ਰਾਹਾਂ ਵਿੱਚ ਉਹਨੂੰ ਆਪਣੇ ਨਾਲ ਰੱਖ, ਸਾਰੇ ਰਾਹਾਂ ਵਿੱਚ ਯਹੋਵਾਹ ਨੂੰ ਚੇਤੇ ਕਰ, ਉਹ ਫੇਰ ਤੇਰੇ ਰਾਹਾਂ ਨੂੰ, ਤੇਰੇ ਮਾਰਗਾਂ ਨੂੰ ਸਿੱਧਾ ਕਰੇਗਾ। ਇਹ ਪ੍ਰਭੂ ਦਾ ਵਚਨ ਮੇਰੇ ਭਾਈ ਭੈਣੋ ਸੱਚਾ ਆ, ਪਰਮੇਸ਼ਰ ਦਾ ਵਚਨ ਪੂਰੀ ਤਰ੍ਹਾਂ ਮੰਨਣ ਦੇ ਯੋਗ ਹੈ। ਔਰ ਅੱਗੇ ਲਿਖਿਆ, ਆਪਣੀ ਨਿਗਾਹ ਵਿੱਚ ਬੁੱਧਵਾਨ ਨਾ ਹੋ, ਯਹੋਵਾਹ ਦਾ ਭੈ ਰੱਖ ਤੇ ਬੁਰਾਈ ਤੋਂ ਲਾਂਭੇ ਰਹਿ। ਅਕਲਮੰਦ ਨਾ ਬਣ ਆਪਣੀ ਅਕਲ ਦੇ ਅਨੁਸਾਰ, ਪਰਮੇਸ਼ਰ ਤੇ ਭਰੋਸਾ ਰੱਖ, ਪਰਮੇਸ਼ਰ ਦਾ ਡਰ ਰੱਖ ਤੇ ਬੁਰਾਈ ਤੋਂ ਦੂਰ ਰਹਿ। ਜਿਹੜਾ ਪ੍ਰਭੂ ਦਾ ਡਰ ਮੰਨਦਾ, ਜਿਹੜਾ ਯਹੋਵਾਹ ਦਾ ਭੈ ਮੰਨਦਾ, ਪਰਮੇਸ਼ਰ ਉਹਦੇ ਤੇ ਦਇਆ ਕਰਦਾ। ਲਿਖਿਆ 8 ਵਚਨ 'ਚ, ਇਸ ਤੋਂ ਤੇਰੀ ਨਾਭੀ ਨਰੋਗ ਤੇ ਤੇਰੀਆਂ ਹੱਡੀਆਂ ਪੁਸ਼ਟ ਰਹਿਣਗੀਆਂ। ਮੇਰੇ ਭਾਈ ਭੈਣੋ, ਤੰਦਰੁਸਤੀ ਦਾ ਵਾਅਦਾ ਇੱਥੇ ਕੀਤਾ। ਨਾਭੀ ਨਰੋਗ ਦਾ ਮਤਲਬ ਹੈ ਜਿਹੜੀ ਸਾਡੀ ਨਾਭੀ ਹੈ, ਜਦੋਂ ਬੱਚਾ ਮਾਂ ਦੀ ਗਰਭ ਵਿੱਚ ਹੁੰਦਾ ਹੈ, ਉਹ ਆਪਣੀ ਨਾਭੀ ਦੇ ਰਾਹੀਂ ਸਾਰੀ ਖੁਰਾਕ ਲੈਂਦਾ। ਇਸ ਤਰ੍ਹਾਂ ਪਰਮੇਸ਼ਰ ਦਾ ਜਿਹੜਾ ਵਚਨ ਹੈ, ਉਹ ਇਸ ਗੱਲ ਨੂੰ ਦੱਸਦਾ ਆ ਕਿ ਤੇਰੀ ਨਾਭੀ ਨਰੋਗ। ਸਾਇੰਸ ਦੇ ਮੁਤੱਲਕ ਸਾਡੀ ਨਾਭੀ ਦੇ ਨਾਲ 72,000 ਜਿਹੜੀਆਂ ਨਸਾਂ ਨੇ ਸਾਡੀ ਨਾਭੀ ਦੇ ਨਾਲ ਜੁੜੀਆਂ ਨੇ, ਸਾਡੀ ਧੁੰਨੀ ਦੇ ਨਾਲ ਜੁੜੀਆਂ ਨੇ। ਔਰ ਪੁਰਾਣੇ ਸਮਿਆਂ ਦੇ ਵਿੱਚ ਜਿਹੜਾ ਕਿਸੇ ਵੀ ਬਿਮਾਰੀ ਦਾ ਇਲਾਜ ਹੁੰਦਾ ਸੀ, ਉਹ ਨਾਭੀ ਦੇ ਵਿੱਚ ਦਵਾਈ ਪਾਉਣ ਦੇ ਦੁਆਰਾ ਕੀਤਾ ਜਾਂਦਾ ਸੀ। ਮੰਨਿਆ ਜਾਂਦਾ ਸੀ ਕਈ ਹਜ਼ਾਰ ਨਸਾਂ ਜਿਹੜੀਆਂ ਸਾਡੀ ਨਾਭੀ ਨਾਲ ਜੁੜੀਆਂ ਨੇ, ਔਰ ਇਸ ਲਈ ਸਾਡੀ ਨਾਭੀ ਇੱਕ ਸੈਂਟਰ ਆ ਸਾਡੀ ਬੋਡੀ ਦਾ, ਔਰ ਹਰੇਕ ਬਿਮਾਰੀ ਜਿਹੜੀ ਹੈ ਸਾਡੇ ਸੈਂਟਰ ਤੋਂ ਸ਼ੁਰੂ ਹੁੰਦੀ ਹੈ। ਔਰ ਇੱਥੋਂ ਖੁਦਾਵੰਦ ਕਹਿੰਦਾ ਏ ਕਿ ਤੇਰੀ ਨਾਭੀ ਨਿਰੋਗ ਰਵੇਗੀ ਤੇ ਤੇਰੀਆਂ ਹੱਡੀਆਂ ਪੁਸ਼ਟ ਰਹਿਣਗੀਆਂ। ਭਾਵ ਤੇਰੇ ਜੀਵਨ ਵਿੱਚ ਪ੍ਰਭੂ ਦਾ ਵਚਨ ਕਹਿ ਰਿਹਾ ਤੰਦਰੁਸਤੀ ਬਣੀ ਰਵੇਗੀ। ਔਰ ਮੇਰੇ ਭਾਈ ਭੈਣੋ, ਇਹ ਵਚਨ ਜਿਹੜੇ ਆ ਸਾਨੂੰ ਪਰਮੇਸ਼ਵਰ ਦੇ ਨਾਲ ਵਫਾਦਾਰ ਰਹਿਣਾ ਸਿਖਾਉਂਦੇ ਨੇ। ਇਹ ਵਚਨ ਸਿਖਾਉਂਦੇ ਨੇ ਕਿਵੇਂ ਅਸੀਂ ਪਰਮੇਸ਼ਰ ਦੇ ਹੁਕਮਾਂ ਨੂੰ ਮੰਨਣਾ। ਹੁਕਮਾਂ ਨੂੰ ਮੰਨਣ ਦੇ ਨਾਲ ਨਾਲ ਵਾਅਦੇ ਵੀ ਹੈ ਪਰਮੇਸ਼ਵਰ ਦੇ ਇਹਦੇ ਵਿੱਚ। ਔਰ ਜੇ ਅਸੀਂ ਪਰਮੇਸ਼ਵਰ ਦੇ ਵਚਨ ਮੰਨਾਂਗੇ ਤੇ ਵਾਅਦੇ ਵੀ ਪੂਰੇ ਹੋਣਗੇ। ਵਾਅਦੇ ਕਿਹੜੇ ਕਿਹੜੇ ਆ? ਉਮਰ ਦੀ ਲੰਬਾਈ, ਜਿਊਣ ਦੇ ਵਰ੍ਹੇ, ਸ਼ਾਂਤੀ, ਇਹ ਵਾਅਦੇ ਨੇ।
ਫਿਰ ਪ੍ਰਭੂ ਕਹਿੰਦਾ, ਤੇਰੀ ਨਾਭੀ ਨਿਰੋਗ ਰਹੇਗੀ, ਮੈਂ ਤੇਰੇ ਰਾਹਾਂ ਨੂੰ ਸਿੱਧਾ ਕਰਾਂਗਾ, ਤੇਰੇ ਮਾਰਗਾਂ ਨੂੰ ਮੈਂ ਸਫਲ ਬਣਾਵਾਂਗਾ। ਤੇ ਇਹੀ ਮੈਂ ਕਹਿਣਾ ਚਾਹੁੰਦਾ ਮੇਰੇ ਭਾਈਓ ਭੈਣੋ ਕਿ ਪਰਮੇਸ਼ਰ ਦੇ ਵਚਨ ਤੇ ਸਾਨੂੰ ਆਸ ਰੱਖਣੀ ਚਾਹੀਦੀ ਹੈ, ਪਰਮੇਸ਼ਰ ਦੇ ਵਚਨ ਤੇ ਸਾਨੂੰ ਭਰੋਸਾ ਰੱਖਣਾ ਚਾਹੀਦਾ ਆ, ਕਿਉਂਕਿ ਪਰਮੇਸ਼ਰ ਸਾਡਾ ਮਹਾਨ ਪਰਮੇਸ਼ਰ ਹੈ। ਪ੍ਰਭੂ ਤੁਹਾਡੇ ਸਾਰਿਆਂ ਤੇ ਦਇਆ ਕਰੇ। ਸਾਰਿਆਂ ਨੂੰ ਜੈ ਮਸੀਹ ਦੀ। ਆਮੀਨ।